ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਸੁਣਦੀ ਤੇ ਸੁਣਦੀ ਰਵੇ, ਸਗੋਂ ਚੰਗਾ ਹੋ ਗਿਆ ਵਾ। ਆਹੋ, ਚੱਲ ਹਾਂ, ਵਧੀਆ ਹੋਇਆ ਜਿਹੜੀ ਚੂੜੀਆਂ ਛਡਾਤੀਆਂ ਵਾ। ਠੀਕ ਵਾ ਨਾ? ਜੇ ਮੈਂ ਨਾ ਥੋੜਾ ਬਹੁਤਾ ਬੋਲਦੀ, ਫੇਰ ਨਹੀਂ ਚੂੜੀਆਂ ਛਡਾਉਣੀਆਂ ਕਿਸੇ ਨੇ। ਆਹੋ, ਤੇ ਇਹਦਾ ਤਾਂ ਇਰਾਦਾ ਇਹੋ ਸੀਗਾ ਵੀ ਮਾਈ ਦੀਆਂ ਚੂੜੀਆਂ ਵਾ, ਤੇ ਇਹਦੇ ਵਿੱਚ ਕਿਹੜੀ ਗੱਲ ਆ ਵੀ ਇੱਕ ਚੂੜੀ ਕੁੜੀ ਨੇ ਲੈ ਜਾਣੀ ਆ ਤੇ ਇੱਕ ਚੂੜੀ ਸਾਨੂੰ ਮਿਲਣੀ ਆ, ਤੇ ਅਸੀਂ ਦੋਵੇਂ ਸਾਂਭ ਜਾਣੇ ਟਾਈਮ ਦੇ ਨਾਲ ਹੀ। ਓ ਮਾਂ, ਤੂੰ ਭੋਲੀ ਆ, ਤੈਨੂੰ ਨਹੀਂ ਪਤਾ ਲੱਗਦਾ ਗੱਲਾਂ ਦਾ। ਇਹ ਬੜੀ ਤੇਜ਼ ਵਾ, ਚਤਰੋ ਵਾ ਪੂਰੀ ਇਹ, ਇਹਦੀਆਂ ਸਕੀਮਾਂ ਦੂਰ ਦੂਰ ਦੀਆਂ ਵਾ। ਹਾਂ, ਹੋਰ ਕੀ, ਤੁਹਾਨੂੰ ਨੀ ਗਾ ਪਤਾ ਲੱਗਦਾ। ਤੁਹਾਨੂੰ ਮਿੱਠੀਆਂ ਮੁੱਠੀਆਂ ਗੱਲਾਂ ਕਰਦੀ ਆ ਤੇ ਤੁਸੀਂ ਸਮਝ ਲੈਂਦੇ ਬੜੀ ਚੰਗੀ ਆ। ਚੰਗੀ ਚੁੰਗੀ ਹੈ ਨਹੀਂ ਜੇ, ਐਵੇਂ ਨਾ ਯਕੀਨ ਕਰਿਆ ਕਰੋ ਇਹ ਤੇ। ਆਹੋ, ਚੱਲ ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਚੂੜੀਆਂ ਛੁੱਟ ਗਈਆਂ ਵਾ। ਹਾਂ, ਕੋਈ ਨਹੀਂ, ਆਉਂਗੀ ਮੈਂ, ਆਉਣਾ ਕਿਉਂ ਨਹੀਂ ਆ। ਆਹੋ, ਕੋਈ ਨਹੀਂ, ਜਿੰਨੀ ਛੇਤੀ ਹੋ ਸਕਿਆ ਨਾ, ਓਨੀ ਛੇਤੀ ਫੇਰਾ ਮਾਰੂੰ। ਆਹੋ, ਇਹਨੂੰ ਮੇਰਾ ਚੇਤਾ ਨਾ ਭੁੱਲ ਜੇ ਵੀ ਇਹ ਵੀ ਹੈਗੀ ਆ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਵੇਖੀ ਚਲੋ ਬਣਦਾ ਕੀ ਆ। ਵੇਖਿਓ ਹੁਣ ਮੈਂ ਬਣਾਉਣੀ ਕੀ ਇਹਦਾ। ਇਹ ਆਪਣੇ ਆਪ ਨੂੰ ਕੀ ਸਮਝਦੀ ਆ? ਹਾਂ, ਤੇ ਗਾਂਹ ਤੋਂ ਹੁਣ ਕੰਨ ਖੋਲ ਕੇ ਸੁਣ ਲਓ ਵੀ ਕੋਈ ਚੀਜ਼ ਜਾਣੀ ਨਹੀਂ ਚਾਹੀਦੀ, ਠੀਕ ਆ ਨਾ? ਅੱਗੇ ਇਹਨਾਂ ਨੇ ਆਨੇ ਬਹਾਨੇ ਮਾਰ ਕੇ ਤੁਹਾਡੇ ਕੋਲ ਚੂੜੀਆਂ ਖੋਹ ਲਈਆਂ, ਹੁਣ ਨਾ ਕਿਤੇ ਕੋਈ ਚੀਜ਼ ਦੇ ਦਿਓ। ਚੁੱਪ ਕਰਕੇ ਜਿੰਦਰੇ ਅੰਦਰ ਰੱਖ ਮਾਤਾ ਸਾਰਾ ਕੁਛ। ਮੈਂ ਆਉਂਗੀ ਤੇ ਫੇਰ ਵੇਖਾਂਗੇ ਕੀ ਕਰਨਾ ਇਹਨਾਂ ਦਾ। ਆਹੋ, ਠੀਕ ਵਾ। ਹੋਰ ਕੋਈ ਗੱਲਬਾਤ ਘਰ 'ਚ ਹੁੰਦੀ ਹੁੰਦੀ ਆ ਨਾ, ਜਾਂ ਕੋਈ ਇਹ ਵਾਧਾ ਘਾਟਾ ਕਰਦੀ ਹੁੰਦੀ ਆ, ਤੇ ਮੈਨੂੰ ਦੱਸ ਦਿਆ ਕਰ, ਠੀਕ ਵਾ ਨਾ? ਆਹੋ, ਲੁਕਾਈ ਦੀ ਨਹੀਂ ਹੁੰਦੀ ਗੱਲ। ਹਾਂ, ਜਿੰਨਾ ਪਰਦਾ ਪਾਓਗੇ, ਓਨੀ ਮਾੜੀ ਗੱਲ ਤੁਹਾਡੇ ਵਾਸਤੇ ਫਿਰ। ਪਰਦਾ ਨਹੀਂ ਪਾਉਣਾ, ਸਾਰੀ ਗੱਲ ਦੱਸ ਦੇਣੀ ਆ, ਠੀਕ ਆ ਨਾ? ਚਲੋ ਠੀਕ ਆ, ਠੀਕ ਆ, ਧਿਆਨ ਰੱਖਿਓ ਹੁਣ ਆਪਣਾ। ਚੰਗਾ ਚੰਗਾ।
ਵੇਖਾਂ ਮਾਵਾਂ ਧੀਆਂ ਕਿੱਦਾਂ ਮਿੱਠੀਆਂ ਫਿੱਕੀਆਂ ਕਰਨ ਡਈਆਂ ਵਾ। ਨਿੱਕੀ ਨਿੱਕੀ ਗੱਲ ਪੁੱਛਦੀ ਆ, ਕੀ ਖਾਧਾ ਵਾ, ਕੀ ਪੀਤਾ ਵਾ, ਕੀ ਬਣ ਡਿਆ ਵਾ। ਵੇਖ ਪੁੱਛਣ ਡਈ ਆ, ਸਮਾਨ ਲਿਆ ਕੇ ਦੇਤਾ ਮੰਮੀ ਕਿ ਪੇਕੇ ਗਈ ਆ? ਕਲੈਣੀਏ, ਤੂੰ ਮੈਨੂੰ ਪੇਕੇ ਕਿੱਥੋਂ ਜਾਣ ਜੋਗੀ ਛੱਡਣਾ ਵਾ? ਜਿਹੜੇ ਕੰਮ ਨੂੰ ਤੂੰ ਫੋਨ ਕੀਤਾ ਨਾ, ਉਸੇ ਕੰਮ ਨੂੰ ਕੀਤਾ ਵਾ। ਵੇਖ ਤੇ ਸਹੀ, ਕਿਤੇ ਹੁੱਤ ਨਹੀਂ ਸਹਿੰਦੀ। ਦਿਨ ਦੇ ਵਿੱਚ ਦੋ ਦੋ ਫੋਨ ਕਰਦੀ ਆ ਵੀ ਦਵਾ ਦਵ ਮੈਨੂੰ ਪਤਾ ਲੱਗ ਜੇ ਵੀ ਕੀ ਬਣ ਡਿਆ ਤੇ ਕੀ ਨਹੀਂ। ਆ ਪਾ ਕੇ ਨਾ ਪੈਂਟ ਤੇ ਮੰਮੀ ਵੱਲ ਜਾਂਦੀ ਆ, ਮੰਮੀ ਨੂੰ ਪੁੱਛਣੀ ਆ ਭਲਾ ਵੀ ਸਗਾਤ ਕੀ ਕਹਿਣ ਡਈ ਸੀਗੀ। ਮੈਨੂੰ ਤਾਂ ਗੱਲ ਉਹਦੀ ਨਾ ਸੁਣ ਡਈ ਆ ਵੀ ਸਮਾਨ ਬਾਰੇ ਪੁੱਛਣ ਡਈ ਆ।
ਚੰਗਾ, ਸਤਿ ਸ੍ਰੀ ਅਕਾਲ।
ਲੈ, ਆਹ ਤੇ ਮਾਤਾ ਨੇ ਵਧੀਆ ਖਬਰ ਸੁਣਾਈ ਆ ਵੀ ਚੂੜੀਆਂ ਛਡਾ ਕੇ ਦੇਤੀਆਂ ਉਹਨਾਂ ਨੇ। ਚੱਲ ਹੁਣ ਚੂੜੀਆਂ ਵਿੱਚ ਵੀ ਮੇਰਾ ਹਿੱਸਾ ਬਣਦਾ ਵਾ, ਉਹਨਾਂ 'ਚ ਵੀ ਇੱਕ ਚੂੜੀ ਤੇ ਮੈਨੂੰ ਮਿਲਣੀ ਮਿਲਣੀ ਆ ਨਾ, ਦੋਵੇਂ ਨਹੀਂ ਤੇ। ਤੇ ਏਦਾਂ ਕਰੂੰਗੀ, ਬਾਕੀ ਸੋਨਾ ਵੀ ਕਢਾਉਂਗੀ ਸਾਰਾ, ਤੇ ਜਿਹੜਾ ਜਿਹੜਾ ਮੇਰਾ ਹਿੱਸਾ ਬਣਦਾ ਵਾ ਨਾ, ਮੈਂ ਲੈ ਹੀ ਆਉਣਾ ਵਾ। ਮੈਨੂੰ ਕੀ ਲੋੜ ਪਈ ਮੁੜ ਕੇ ਟੈਨਸ਼ਨ ਲੈਣ ਦੀ? ਮੇਰੇ ਵੱਲੋਂ ਵੇਚ ਦੇਣ ਤੇ ਮੇਰੇ ਵੱਲੋਂ ਰੱਖ ਦੇਣ, ਮੈਂ ਤੇ ਆਪਣਾ ਕੰਮ ਕੱਢਾਂ।
ਮੰਮੀ ਜੀ। ਹਾਂ। ਕਿਹਦਾ ਫੋਨ ਆਉਣ ਡਿਆ ਸੀ?
ਜੀਵਨ ਦਾ।
ਕੀ ਕਹਿਣ ਡਈ ਆ?
ਰਾਜੀ ਬਾਜੀ ਪੁੱਛਣ ਡਈ।
ਮੰਮੀ, ਰਾਜੀ ਬਾਜੀ ਤੇ ਨਹੀਂ ਪੁੱਛਣ ਡਈ, ਉਹ ਤੇ ਮੈਨੂੰ ਪਤਾ ਲੱਗ ਹੀ ਗਿਆ ਵਾ ਵੀ ਪੁੱਛਣ ਕੀ ਡਈ ਸੀ। ਜਿਹੜਾ ਕੰਮ ਉਹਨੇ ਪੁੱਛਣਾ ਨਾ, ਉਹਨੇ ਉਹੀ ਪੁੱਛਣਾ ਵਾ।
ਉਹ ਵੀ ਪੁੱਛਿਆ ਸੀ, ਮੈਂ ਕਾਹਨੂੰ ਮੁੱਕਰਾਂ ਤੇਰੇ ਕੋਲੋਂ, ਉਹ ਵੀ ਗੱਲ ਪੁੱਛੀ ਆ ਉਹਨੇ।
ਤੇ ਦੱਸਤਾ ਫੇਰ ਤੁਸੀਂ?
ਹਾਂ, ਮੈਂ ਦੱਸ ਦਿੱਤਾ ਉਹਨੂੰ। ਮੈਂ ਕਿਹਾ ਵੀ ਉਹ ਉਹਨਾਂ ਲੈ ਆਂਦੀਆਂ ਨੇ ਚੂੜੀਆਂ ਛਡਾ ਕੇ, ਤੇ ਭਰਾ ਦੇ ਪੈਸੇ ਮੈਂ ਕਿਹਾ ਉਹਨੇ ਰਹਿਣ ਦਿੱਤੇ ਆ, ਵੀ ਚਲੋ ਬਾਅਦ ਚ ਦੇ ਲਾਂਗੇ ਅਸੀਂ, ਪਹਿਲੋਂ ਇਹ ਕਰ ਲਈਏ, ਇਹਨੂੰ ਬਹੁਤੀ ਕਾਹਲੀ ਪਈ ਆ, ਛੇਤੀ ਛਡਵਾ ਕੇ ਮੰਗਵਾ ਇਹਨਾਂ ਕੋਲ, ਛੇਤੀ ਮੰਗਵਾ ਇਹਨਾਂ ਕੋਲ।
ਤੇ ਨਾਲ ਇਹ ਵੀ ਦੱਸ ਦੇਣਾ ਸੀ, ਤੇਰਾ ਭਰਾ ਭਰਜਾਈ ਲੜੇ ਆ, ਉਹ ਕਹਿਣ ਡੇ ਸੀ ਪੇਕੇ ਜਾਣਾ ਵਾ, ਉਹਦੀ ਭਰਜਾਈ ਠੀਕ ਨੀ ਗੀ ਤੇ ਭਰਾ ਤੇਰਾ ਨਾਲ ਤੁਰਿਆ ਨੀ ਗਾ।
ਦੱਸੀ ਆ ਗੱਲ ਉਹਨੂੰ ਮੈਂ, ਮੈਂ ਕਿਹਾ ਵੀ ਤੂੰ ਕੁੜੀਏ ਆ ਖਹਿੜੇ ਪੈ ਕੇ ਨਾ ਤੇ ਕੀਤਾ ਕੰਮ ਖਰਾਬ। ਵੀ ਚਲੋ ਇਹ ਕਿਹੜੀਆਂ ਮੈਂ ਕਿਹਾ ਦੌੜ ਚੱਲੀਆਂ ਸੀ, ਬਾਅਦ ਚ ਆ ਜਾਂਦੀਆਂ। ਹੁਣ ਮੈਂ ਕਿਹਾ ਉਹਨਾਂ ਦੋਵਾਂ ਦੇ ਵਿੱਚ ਪੈ ਗਈ ਲੜਾਈ। ਉਹ ਹੁਣ ਉਹਦੀ ਭਰਜਾਈ ਬਿਮਾਰ ਆ ਤੇ ਕਹਿਣ ਡਈ ਸੀ ਉਹਨੂੰ ਸੋਨੇ ਨੂੰ ਵੀ ਚੱਲ ਮੇਰੇ ਨਾਲ ਚੱਲੀਏ, ਖਬਰ ਲੈ ਆਈਏ, ਤੇ ਮੈਂ ਕਿਹਾ ਉਹ ਆਂਦਾ ਮੈਂ ਜਾਣਾ ਨੀ ਗਾ। ਤੇ ਮੈਂ
ਹੁਣ ਤੇ ਨਾ ਉਹਦੇ ਕਲੇਜੇ 'ਚ ਠੰਡ ਚੰਗੀ ਤਰ੍ਹਾਂ ਮੰਮੀ ਪੈ ਗਈ ਹੋਣੀ ਆ। ਹੁਣ ਵੇਖੀਂ ਉਹਨੂੰ ਕਿੱਦਾਂ ਰੋਟੀ ਹਜਮ ਹੁੰਦੀ ਆ।
ਤੇ ਮੈਂ ਕਿਹਾ ਹੁਣ ਕੰਮ ਤੇ ਹੋ ਗਿਆ ਨਾ ਖਰਾਬ, ਘਰ ਕਪੱਤ ਪੈ ਗਿਆ ਦੋਵਾਂ ਜੀਆਂ ਦੇ ਵਿੱਚ, ਤੇ ਕਿੱਡੀ ਮਾੜੀ ਗੱਲ ਆ।
ਇਹੋ ਕੰਮ ਤੇ ਉਹ ਲੱਭਦੀ ਆ ਵੀ ਦੋਵੇਂ ਜੀ ਲੜੇ ਰਹਿਣ ਤੇ ਮੇਰਾ ਦਾਅ ਇੱਥੇ ਲੱਗਦਾ ਰਵੇ। ਮੰਮੀ, ਤੁਸੀਂ ਆਪ ਸਿਆਣੇ ਜੇ, ਉਹਨੂੰ ਸਮਝਾਇਆ ਕਰੋ ਵੀ ਇਹ ਕੰਮ ਚੰਗਾ ਨਹੀਂਗਾ।
ਪੁੱਤ, ਮੈਂ ਕਿੰਨਾ ਕੁ ਸਮਝਾਵਾਂ, ਮੈਂ ਮੂੰਹ ਨਾਲ ਹੀ ਕਹਿਣਾ ਉਹਨੂੰ ਵੀ ਨਹੀਂ ਏਦਾਂ ਕਰੀਦਾ, ਤੂੰ ਆਪਣੇ ਘਰ ਅਰਮਾਨ ਨਾਲ ਬੈਠੀ ਰਹੋ, ਸਾਡੇ ਘਰ ਦੇ ਵਿੱਚ ਦਖਲ ਨਾ ਦਿਆ ਕਰ, ਇਹਨਾਂ ਦੇ ਵਿੱਚ ਭਰਾ ਭਰਜਾਈ ਦੇ ਵਿੱਚ ਆਪਣੀ ਚ ਨਾ ਦਖਲ ਦਿਆ ਕਰ।
ਮੰਮੀ, ਜੇ ਤੁਸੀਂ ਖਿੱਚ ਕੇ ਦਬਕਾ ਮਾਰੋ ਨਾ, ਉਹਦੀ ਹਿੰਮਤ ਨਹੀਂ ਏਦਾਂ ਕਰ ਜੇ, ਤੁਸੀਂ ਵੀ ਨੀ ਕੁਝ ਕਹਿੰਦੇ ਉਹਨੂੰ।
ਕੀ ਕਵਾਂ ਮੈਂ ਹੁਣ ਦੱਸ, ਸਿਆਣੀ ਬਿਆਣੀ ਉਹ ਨਿਆਣੀ ਆ, ਮੂੰਹ ਨਾਲ ਹੀ ਸਮਝਾਉਣਾ ਹੁੰਦਾ ਵਾ।
ਫਿਰ ਸਾਰੀ ਉਮਰ ਸਾਡੇ ਘਰ ਉਹਦੀ ਚੌਧਰ ਚੱਲਦੀ ਰਹੂਗੀ? ਜਿੱਦਾਂ ਉਹ ਕਹੂਗੀ ਓਦਾਂ ਹੀ ਚੱਲੂਗਾ? ਜੇ ਕਹੂਗੀ ਦਿਨ ਵਾ ਤੇ ਦਿਨ, ਤੇ ਜੇ ਕਹੂਗੀ ਰਾਤ ਵਾ ਤੇ ਰਾਤ।
ਤੂੰ ਆਪ ਹੀ ਧੀਏ ਉਹਨੂੰ ਕਹਿ ਦੀਂ ਵੀ ਸਾਡੀ ਗੱਲ 'ਚ ਨਾ ਤੂੰ ਦਖਲ ਦਿਆ ਕਰ, ਤੂੰ ਸਾਡੇ ਘਰ 'ਚ ਕਪੱਤ ਕਿਉਂ ਪਾਉਂਦੀ? ਹੁਣ ਮੈਂ ਤਾਂ ਕਹਿ ਕਹਿ ਕੇ ਹਟ ਗਈ ਆਂ।
ਮੰਮੀ, ਮੈਂ ਕੀ ਕਵਾਂ? ਜੇ ਮੈਂ ਗੱਲ ਕੀਤੀ ਨਾ, ਮੇਰੀ ਗੱਲ ਦਾ ਤੁਹਾਨੂੰ ਵੀ ਗੁੱਸਾ ਲੱਗਣਾ, ਤੁਹਾਡੇ ਪੁੱਤ ਨੂੰ ਵੀ ਗੁੱਸਾ ਲੱਗਣਾ ਤੇ ਉਹਨੂੰ ਵੀ ਗੁੱਸਾ ਲੱਗਣਾ ਵਾ ਵੀ ਭਰਜਾਈ ਆ ਗੱਲਾਂ ਕਰਦੀ ਆ, ਤੇ ਮੈਂ ਗੱਲਾਂ ਫਿਰ ਸੱਚੀਆਂ ਕਰਨੀਆਂ ਵਾ।
ਨਹੀਂ, ਗੁੱਸਾ ਸਾਨੂੰ ਕੀ ਲੱਗਣਾ, ਜਦੋਂ ਹੁਣ ਉਹਦੀ ਆਦਤ ਹੀ ਨਹੀਂ ਹਟਦੀ ਤੇ ਫਿਰ ਹੁਣ ਅਸੀਂ ਗੁੱਸਾ ਕਰਕੇ ਕੀ ਕਰਨਾ ਵਾ?
ਮੈਨੂੰ ਸਾਰਾ ਪਤਾ ਵਾ ਵੀ ਇਹ ਸਮਾਨ ਦੇ ਪਿੱਛੇ ਕਿਉਂ ਪਈ ਸੀ। ਉਹਨੂੰ ਇਹ ਸੀ ਕਿ ਇਸ ਤਰੀਕੇ ਨਾਲ ਲਿਆ ਕੇ ਮੰਮੀ ਦੇ ਹੱਥ ਤੇ ਰੱਖ ਦੇਣ ਤੇ ਦਵਾ ਦਵ ਮੈਂ ਨਾ ਖਿੱਚਾ ਧੂਈ ਕਰਕੇ ਲੈ ਜਾਂ। ਪਰ ਤੁਸੀਂ ਆਪ ਸਿਆਣੇ ਜੇ, ਆਪਣਾ ਪੱਲਾ ਆਪ ਰੱਖਿਓ। ਇੰਨਾ ਮਹਿੰਗਾ ਸਮਾਨ ਹੁਣ ਬਣਦਾ ਨਹੀਂਗਾ।
ਨਹੀਂ, ਉਹਨੂੰ ਹੁਣ ਜਦੋਂ ਮੈਂ ਦੱਸਤਾ ਤਾਂ ਵੀ ਚੀਜ਼ ਆ ਗਈ ਆ ਘਰ, ਮੈਂ ਰੱਖ ਲਈ ਆ, ਤੇ ਹੁਣ ਉਹਦਾ ਕੀ ਮਤਲਬ ਆ ਮੇਰੇ ਕੋਲ ਮੰਗਣ ਦਾ ਤੇ ਕਰਨ ਦਾ? ਜਦੋਂ ਦੱਸਤਾ ਵੀ ਠੀਕ ਵਾ, ਮੈਂ ਰੱਖ ਲਿਆ ਸੰਭਾਲ ਕੇ, ਹੁਣ ਤੂੰ ਕੀ ਆਖਣਾ ਇਸ ਗੱਲ ਨੂੰ?
ਅੱਗੇ ਵੀ ਮੰਮੀ ਤੁਹਾਡੇ ਕੋਲ ਕੀ ਰਹਿਣ ਦਿੱਤਾ ਵਾ? ਚੈਨੀ ਸੀ ਤੁਹਾਡੀ, ਉਹ ਵੀ ਆਨੇ ਬਹਾਨੇ ਲੈ ਗਈ ਆ। ਜੇ ਟਾਪਸ ਮੇਰੇ ਪੇਕਿਆਂ ਤੋਂ ਪਏ ਸੀ, ਉਹ ਵੀ ਵਟਾ ਕੇ ਲੈ ਗਈ ਆ। ਤੁਹਾਡੇ ਵਾਲੇ ਭਾਰੇ ਸੀ, ਉਹਦੇ ਹੌਲੇ ਸੀ। ਸਾਰੇ ਕੰਮ ਤੇ ਕਰਦੀ ਰਹੀ ਆ, ਤੁਸੀਂ ਉਹਨੂੰ ਕੁਝ ਕਹਿੰਦੇ ਨਹੀਂ ਰਹੇ, ਉਹ ਸਿਰ ਤੇ ਹੀ ਚੜ ਗਈ ਆ।
ਕੀ ਕਰਾਂ ਮੈਂ ਧੀਏ, ਘੜੀ ਘੜੀ ਕੀ ਆਖਾਂ, ਮੈਨੂੰ ਤੇ ਆਪ ਸ਼ਰਮ ਆਉਂਦੀ ਆ। ਸਿਆਣੀ ਬਿਆਣੀ ਉਹ ਵੀ ਹੁਣ ਹੈਗੀ ਆ, ਉਹ ਕਿਹੜੀ ਨਿਆਣੀ ਆ।
ਪੇਕੇ ਜਿਹੜੇ ਲੈਣ ਵਾਸਤੇ ਨਹੀਂ ਹੁੰਦੇ, ਦਿਨਾਂ ਵਾਰਾਂ ਤੇ ਨਾ ਭਰਾ ਭਰਜਾਈਆਂ ਨੂੰ ਪਤਾ ਹੀ ਹੁੰਦਾ ਵਾ ਵੀ ਧੀਆਂ ਭੈਣਾਂ ਕੋਲ ਜਾਣਾ ਵਾ, ਅਸੀਂ ਦੇਣਾ ਵਾ। ਇਹਦਾ ਮਤਲਬ ਇਹ ਥੋੜਾ ਵੀ ਘਰ ਨੂੰ ਸੰਨ ਲਾ ਲੈਣੀ ਆ ਵੀ ਜੋ ਕੁਝ ਹੈਗਾ ਪੈਰਾਂ ਦੇ ਨਾਲ ਹੀ ਧੂ ਕੇ ਲੈ ਆਵਾਂ। ਫੇਰ ਨਾ ਬੰਦਾ ਮਨੋਂ ਲੱਥ ਜਾਂਦਾ ਵਾ।
ਨਾਲੇ ਪਤਾ ਕੀ ਆ, <clears throat> ਜਦੋਂ ਪਤਾ ਵਾ ਵੀ ਪਹਿਲੋਂ ਤੂੰ ਵਿਆਹ ਕੀਤਾ, ਤੇਰਾ ਸਭ ਕੁਛ ਤੈਨੂੰ ਦਿੱਤਾ, ਕਿਸੇ ਚੀਜ਼ ਤੋਂ ਰਹਿਣ ਨਹੀਂ ਦਿੱਤਾ, ਤੇ ਹੁਣ ਚਲੋ ਤੇਰੇ ਦਿਨ ਵਾਰ ਨੇ ਸਾਰੇ ਭੁਗਤਦੇ ਆ, ਹੋਰ ਇਹਦੂੰ ਪਰੇ ਕੀ ਹੁੰਦਾ ਵਾ?
ਜੇ ਤੇ ਮੰਮੀ ਜੀ ਆਪਣੇ ਘਰ ਨਾ ਨਾ ਕੁਝ ਹੋਵੇ, ਬੰਦਾ ਇਦਾਂ ਕਰਦਾ ਚੰਗਾ ਲੱਗਦਾ ਵਾ।
ਆਹੋ।
ਜਦੋਂ ਮਹਾਰਾਜ ਨੇ ਆਪਣੇ ਘਰ ਸਭ ਕੁਝ ਦਿੱਤਾ ਹੋਵੇ ਨਾ, ਸੁੱਖ ਸਹੂਲਤਾਂ, ਫੇਰ ਦੂਜੇ ਦੇ ਘਰ ਵੱਲ ਝਾਕਣਾ ਨਹੀਂ ਚਾਹੀਦਾ।
ਆਹ। ਨਹੀਂ ਚਾਹੀਦਾ, ਉਹ ਤੇ ਘਰ ਸਭ ਕੁਛ ਰੱਬ ਨੇ ਦਿੱਤਾ, ਕਿਹੜੀ ਗੱਲ ਦੀ ਉਹਨੂੰ ਭੁੱਖ ਆ?
ਚੱਲ ਕੋਈ ਨਹੀਂ, ਬੈਠੋ ਤੁਸੀਂ, ਮੈਂ ਵੀ ਵੇਖਾਂ ਅੰਦਰ ਰਸੋਈ ਦਾ।
ਆਦਤ ਹੀ ਉਹਦੀ ਹੋ ਗਈ ਆ, ਹੋਰ ਗੱਲ ਕੋਈ ਨਹੀਂ। ਕੀ ਬੰਦਾ ਕਰੇ, ਬਥੇਰਾ ਸਮਝਾਈਦਾ ਵੀ ਨਾ ਕਿ ਭਰਾ ਭਰਜਾਈ ਚ ਕਪੱਤ ਪਾਏਂਗੀ ਤੇ ਤੇਰੀ ਫਿੱਕ ਪੈਣੀ ਆ, ਭਲਕੇ ਤੈਨੂੰ ਕੌਣ ਮਿਲੇਗਾ ਕੁੜੀਏ, ਤੈਨੂੰ ਕੌਣ ਪੁੱਛੇਗਾ? ਪਰ ਨਹੀਂ, ਉਹਦੀ ਆਦਤ ਹੀ ਨਹੀਂ ਜਾਂਦੀ, ਕਰੇ ਕੀ ਬੰਦਾ। ਮੈਂ ਹੁਣ ਬਥੇਰੀ ਖੱਪ ਖੱਪ ਕੇ ਹਟ ਗਈ ਆਂ ਮੈਂ ਤੇ ਆਖਣੋਂ।
ਮੰਮੀ।
ਹਾਂ ਪੁੱਤ।
ਉਹ ਕੀਤੀ ਗੱਲ ਮੇਰੇ ਬੁਲਟ ਦੀ?
ਲੈ ਦੱਸ, ਤੈਨੂੰ ਤਾਂ ਸਿਰਫ ਆਪਣਾ ਹੀ ਕੰਮ ਆ, ਹੋਰ ਨਹੀਂ ਵੇਖਣਾ ਕੁਛ। ਨਾ ਆਣ ਕੇ ਪੁੱਛਣਾ ਵੀ ਮੰਮੀ ਕੀ ਕਰਨ ਡਈ ਆ ਜਾਂ ਕਿੱਦਾਂ ਵਾ।
ਰਸੋਈ 'ਚ ਕੰਮ ਹੀ ਡੇ ਕਰਨ।
ਬੁਲਟ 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 ਬੁਲਟ, ਬਸ ਇੱਕੋ ਹੀ ਗੱਲ ਭੂਏ ਚੜਾਈ ਆ ਹੁਣ ਤੂੰ।
ਤਾਂ ਵੀ ਦੱਸੋ ਕਿ ਕਿੰਨਾ ਕੁ ਟਾਈਮ ਲੱਗੂਗਾ?
ਮੇਰੀ ਗੱਲ ਸੁਣ ਪੁੱਤ, ਅਜੇ ਤੇ ਮੈਂ ਚੂੜੀਆਂ ਦਾ ਹੱਲ ਕੀਤਾ ਵਾ।
ਅੱਛਾ।
ਚੂੜੀਆਂ ਆ ਗਈਆਂ ਵਾ। ਛਡਾ ਲਿਆਂਦੀਆਂ ਵਾ ਤੇਰੇ ਮਾਮੇ ਨੇ, ਠੀਕ ਆ?
ਅੱਛਾ।
ਆਇਆ ਸੀ ਤੇਰੀ ਨਾਨੀ ਦਾ ਫੋਨ।
ਹਾਂ।
ਤੇ ਕੋਈ ਗੱਲ ਨਹੀਂ, ਬੁਲਟ ਵੀ ਉੱਥੋਂ ਹੀ ਕਢਾਉਣਾ। ਤੂੰ ਥੋੜੇ ਦਿਨ ਰੁਕ, ਫੇਰ ਵੇਖ ਕਿੱਦਾਂ ਇਹਨਾਂ ਦੇ ਰਗਾਂ 'ਚ ਦੇ ਕੇ ਨਾ ਅੰਗੂਠਾ ਤੇ ਬੁਲਟ ਲਿਆ ਕੇ ਦਿੰਨੀ ਆ ਆਪਣੇ ਪੁੱਤ ਨੂੰ। ਤੂੰ ਨਾ ਫਿਕਰ ਕਰੀਂ ਕਿਸੇ ਗੱਲ ਦਾ, ਠੀਕ ਆ ਨਾ?
ਨਹੀਂ, ਮੈਂ ਕਾਹਦਾ ਕਰਨਾ ਫਿਕਰ?
ਆਹੋ, ਥੋੜੇ ਦਿਨ ਖਲੋ ਜਾ ਮੇਰਾ ਪੁੱਤ, ਬਹੁਤੇ ਨਹੀਂ, ਚੱਲ 5-7 ਦਿਨ ਤੇ ਖਲੋ ਅਜੇ।
ਉਹ ਕੋਈ ਨਹੀਂ, ਉਹ ਤੇ ਮੈਂ ਖਲੋ ਜੂੰਗਾ ਹਫ਼ਤਾ।
ਆਹੋ, ਤੇ ਨਾਲੇ ਤੈਨੂੰ ਪਤਾ ਹੀ ਆ ਨਾ ਫਿਰ ਵੀ ਜਦੋਂ ਕੋਈ ਚੀਜ਼ ਕਿਸੇ ਕੋਲ ਕਢਾਉਣੀ ਹੋਵੇ, ਫਿਰ ਹਿਸਾਬ ਕਿਤਾਬ ਲਾਉਣੇ ਪੈਂਦੇ ਆ।
ਉਹ ਤੇ ਮੈਨੂੰ ਪਤਾ ਵਾ।
ਆਹੋ, ਤੇ ਤੇਰੀ ਮਾਂ ਨੂੰ ਸਕੀਮਾਂ ਲਾਉਣੀਆਂ ਪੈਣੀਆਂ ਵਾ ਤੇ ਫੇਰ ਜਾ ਕੇ ਬੁਲਟ ਮਿਲਣਾ ਤੈਨੂੰ। ਤੂੰ ਫਿਕਰ ਨਾ ਕਰ, ਘਰੋਂ ਮੈਂ ਰੁਪਈਆ ਨਹੀਂ ਖਰਚਣਾ ਤੇ ਬੁਲਟ ਵੀ ਲੈ ਦੇਣਾ ਤੈਨੂੰ, ਠੀਕ ਆ?
ਕੋਈ ਨਹੀਂ।
ਆਹੋ।
ਬੁਲਟ ਤੇ ਮੈਂ ਲਿਆਉਣਾ ਵਾ, ਠੁੱਕ ਬਣਾਉਣੀ ਪੂਰੀ ਪਿੰਡ 'ਚ।
ਮੈਂ ਕਿਹਾ ਵੇਖੀ ਜਾਈਂ ਤੂੰ, ਠੁੱਕ ਤੇਰੀ ਬਣੂਗੀ, ਫਿਕਰ ਨਾ ਕਰੀਂ ਤੂੰ, ਠੀਕ ਆ?
ਨਾਲੇ ਮੈਂ ਦੱਸਣਾ ਥੋੜੀ ਮਾਮੇ ਨੇ ਲੈ ਕੇ ਦਿੱਤਾ ਵਾ। ਮੈਂ ਨਾ ਮੇਰੇ ਮਾਂ ਪਿਓ ਨੇ ਲੈ ਕੇ ਦਿੱਤਾ।
ਚੱਲ ਕੋਈ ਗੱਲ ਨਹੀਂ, ਮਾਮੇ ਨੇ ਲੈ ਤਾ, ਮਾਂ ਪਿਓ ਨੇ ਲੈ ਤਾ, ਇੱਕੋ ਹੀ ਗੱਲ ਹੁੰਦੀ ਆ।
ਨਹੀਂ ਹੁੰਦੀ।
ਫਿਕਰ ਨਹੀਂ ਕਰੀਦਾ।
ਜੇ ਮੈਂ ਕਹਦਾ ਨਾ ਮਾਮਾ ਨੇ ਕਹਿਣਾ ਤੂੰ ਕਿਹੜਾ ਆਪ ਲਿਆ ਵਾ, ਮਾਮੇ ਨੇ ਦਿੱਤਾ ਵਾ।
ਉਹ ਕੋਈ ਗੱਲ ਕੋਈ ਨਹੀਂ ਪੁੱਤ, ਮੇਰੀ ਗੱਲ ਸੁਣ, ਹੁਣ ਨਾ 5-7 ਦਿਨ ਮੇਰਾ ਬੁੱਟ ਦੀ ਗੱਲ ਨਾ ਕਰੀ।
ਹੂੰ।
ਹੁਣ ਮੈਨੂੰ ਸਕੀਮਾਂ ਲਾ ਲੈਣ ਦੇ।
ਏਦਾਂ ਕਰ ਤੂੰ ਉਹਨਾਂ ਨੂੰ ਫੋਨ ਲਾ ਕੇ ਨਾ ਰੋਜ਼ ਫੋਨ ਹਾਲ ਚਾਲ ਪੁੱਛ ਲਿਆ ਕਰ ਉਹਨਾਂ ਦਾ।
ਉਹ ਏਡੀ ਵੀ ਨੀ ਡਰਦੀ ਉਹਨਾਂ ਕੋ ਰੋਜ਼-ਰੋਜ਼ ਫੋਨ ਲਾ ਕੇ ਦੇ ਹਾਲ ਚਾਲ ਪੁੱਛਦੀ ਫਿਰਾਂ। ਆਪਣੀ ਮਾਂ ਨਾਲ ਗੱਲ ਕਰੂੰਗੀ ਮੈਂ, ਪਰ ਜਿਹੜੀ ਬੁਲਟ ਦੀ ਗੱਲ ਵਾ ਨਾ, ਉਹ ਤੇਰੇ ਮਾਮੇ ਨਾਲ ਹੀ ਕਰੂੰਗੀ, ਠੀਕ ਆ ਨਾ?
ਹਾਂ। ਆਹ।
ਤੇ ਉਹਨੇ ਹੀ ਲੈ ਕੇ ਦੇਣਾ ਵਾ, ਉਹਨੂੰ ਲੈ ਕੇ ਦੇਣਾ ਪੈਣਾ ਵਾ।
ਆਹੋ।
ਆਹੋ, ਠੀਕ ਆ ਨਾ? ਜੇ ਸਿੱਧੀ ਉਂਗਲ ਨਾਲ ਘਿਓ ਨਾ ਨਿਕਲਿਆ ਤੇ ਉਂਗਲ ਟੇਢੀ ਕਰ ਲਾਂਗੇ।
ਨਹੀਂ ਫਿਰ ਇਹ ਭਾਣਜੇ ਨੇ ਮੰਗਿਆ ਵਾ। ਅੱਗੇ ਕਿਹੜਾ ਕਦੀ ਇਹਨਾਂ ਕੋਲ ਭੁੱਲ ਲਿਆ ਵਾ।
ਆਹੋ। ਆਹੋ, ਕੱਲਾ ਕੱਲਾ ਤੇ ਭਾਂਜਾ ਵਾ, ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ ਕਿਸੇ ਗੱਲ ਦੀ। ਹੈਂ?
ਜਾਂਦਿਆਂ ਨੂੰ 100 ਰੁਪਈਆ ਨਹੀਂ ਦੇਣਾ ਤੇ ਉਹ ਇੱਕੋ ਵਾਰੀ ਕਢਾ ਲੈਣਾ ਸਾਰਾ ਹੀ ਹੁਣ ਵੇਖ ਲਈ।
ਉਹ ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਹੌਸਲਾ ਰੱਖਿਆ ਕਰ, ਹੌਸਲਾ ਰੱਖਿਆ ਸਭ ਕੁਝ ਮਿਲ ਜਾਂਦਾ ਹੁੰਦਾ ਵਾ, ਠੀਕ ਆ?
ਹਾਂ।
ਤੇ ਚਾਹ ਪੀਣੀ ਕਿ ਰੋਟੀ ਰਾਟੀ ਖਾਣੀ ਆ?
ਖਾਣਾ ਮੈਂ ਕੁਛ ਨਹੀਂ ਆ, ਉਹ ਆ ਨਾਲੇ ਮੇਰੇ ਯਾਰ ਦਾ ਆਉਣਾ ਫੋਨ, ਮੈਂ ਗੱਲ ਕਰਦਾ ਇਹਦੇ ਨਾਲ।
ਚੱਲ ਕਰ ਲਾ, ਕਰ ਲਾ, ਜਾ ਜਾ ਮੇਰੀ ਖਲਾਸੀ ਕਰ।
ਚਾਹ ਬਣਾ ਦੋ ਫਿਰ।
ਵੇਖਾਂ ਹਾਂ, ਇਹਨੂੰ ਬਸ ਇੱਕੋ ਹੀ ਗੱਲ ਵਾ ਵੀ ਮੈਨੂੰ ਬੁਲਟ ਮਿਲ ਜੇ ਛੇਤੀ ਨਾਲ। ਹੁਣ ਉੱਥੇ ਵੀ ਗੱਲ ਕਰਨ ਵਾਸਤੇ ਟਾਈਮ ਚਾਹੀਦਾ ਵਾ। ਤੱਤੇ ਤੱਤੇ ਘਾਹ ਮੈਂ ਕਿੱਦਾਂ ਗੱਲਾਂ ਕਰ ਲਾਂ ਸਾਰੀਆਂ। ਅੱਜ ਤੇ ਅਜੇ ਮੈਂ ਚੂੜੀਆਂ ਛਡਵਾ ਕੇ ਦਿੱਤੀਆਂ ਵਾ, ਤੇ ਜੇ ਹੁਣੇ ਪੈਂਦਾ ਹੀ ਇਹ ਗੱਲ ਕਰਤੀ ਤੇ ਕਹਿਣਾ ਇਹ ਤੇ ਇਸੇ ਕੰਮ ਤੇ ਹੋ ਗਈ ਆ।
ਹੈਲੋ।
2-4 ਦਿਨ ਠੰਡ ਠੰਡੋਲਾ ਹੋ ਲੈਂਦੇ, ਫਿਰ ਆਪੇ ਗੱਲ ਕਰ ਦੂੰਗੀ ਮੈਂ, ਕੋਈ ਗੱਲ ਨਹੀਂ। ਧਿਆਨ ਤੇ ਮੇਰਾ ਵੀ ਹੈਗਾ ਵਾ ਵੀ ਆਪਣੇ ਪੁੱਤ ਨੂੰ ਬੁਲਟ ਲੈ ਕੇ ਦੇਣਾ ਵਾ। ਕੋਈ ਨਹੀਂ, ਉਹਨਾਂ ਦੇ ਰਗਾਂ 'ਚ ਗੂਠਾ ਦੇਣਾ ਵਾ, ਹੋਰ ਮੈਂ ਕਿੱਥੇ ਜਾਣਾ ਵਾ। ਗੱਲਾਂ ਮਾਰਦੇ ਆ।
ਪਹਿਲਾਂ ਪਾਪਾ ਨਾਲ ਗੱਲ ਕਰਦਾ ਵਾਂ ਵੀ ਤੁਸੀਂ ਨਾਨਕੇ ਕਿਉਂ ਨਹੀਂ ਜਾਣ ਡੇ। ਪਾਪਾ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਦੱਸੋ ਪੁੱਤ।
ਮੇਰੀ ਗੱਲ ਸੁਣੋ, ਗੱਲ ਦਾ ਗੁੱਸਾ ਨਾ ਕਰਿਓ ਹੁਣ।
ਪੁੱਤ ਗੱਲ ਤੇ ਕਰ।
ਗੱਲ ਮੈਂ ਇਹ ਕਰਨੀ ਆ ਵੀ ਮੰਮੀ ਮੈਨੂੰ ਕਹਿਣ ਡੇ ਸੀ ਵੀ ਨਾਨਕੇ ਜਾਣਾ ਵਾ, ਤੇ ਤੁਹਾਨੂੰ ਪਤਾ ਵੀ ਆ ਮੇਰੇ ਪੇਪਰ ਹੋਣ ਡੇ ਆ, ਤੇ ਮੈਂ ਕਿਹਾ ਵੀ ਪਾਪਾ ਨੂੰ ਲੈ ਜਾਓ, ਤੇ ਕਹਿੰਦੇ ਪਾਪਾ ਤੇਰੇ ਤਿਆਰ ਨਹੀਂ ਹੁੰਦੇ ਨਾਲ ਜਾਣ ਨੂੰ। ਮੇਰੀ ਗੱਲ ਸੁਣੋ, ਜੇ ਮੰਮੀ ਦੀ ਭਰਜਾਈ ਨਹੀਂ ਠੀਕ, ਮਾਮੀ ਨਹੀਂ ਠੀਕ, ਤੇ ਤੁਸੀਂ ਜਾ ਕੇ ਤੇ ਪਤਾ ਲੈ ਆਉਂਦੇ ਹਾਂ ਉਹਨਾਂ ਦਾ।
ਉਹ ਕਰਨ, ਸੌ ਹੱਥ ਰੱਸਾ ਤੇ ਸਿਰੇ ਤੇ ਗੰਢ। ਮੈਂ ਇੱਕ ਵਾਰੀ ਕਹਿ ਤਾ ਵੀ ਮੇਰਾ ਨਹੀਂ ਆ ਟਾਈਮ ਤੇ ਮੈਂ ਨਹੀਂ ਆ ਜਾਣਾ।
ਉਹ ਪਾਪਾ, ਟਾਈਮ ਕਿਉਂ ਨਹੀਂ ਆ? ਹੈ ਕਿੰਨਾ ਕੁ ਟਾਈਮ ਲੱਗ ਜਾਣਾ? ਵੱਧ ਤੋਂ ਵੱਧ ਮੇਰੇ ਖਿਆਲ ਨਾਲ ਉੱਥੇ 2 ਘੰਟੇ ਲੱਗ ਜਾਣਗੇ, 3 ਲੱਗ ਜਾਣਗੇ।
ਪੁੱਤ ਹੁਣ ਜਿੱਥੇ ਜਾਣਾ ਉਹਨਾਂ ਚਾਹ ਪਾਣੀ ਰੋਟੀ ਤੋਂ ਬਗੈਰ ਆਉਣ ਨਹੀਂ ਦੇਣਾ। ਤੇ ਕਰਨ ਮੇਰੇ ਕੋਲ ਨਹੀਂ ਆ ਜਾਇਆ ਜਾਣਾ।
ਉਹ ਮੇਰੀ ਗੱਲ ਦਾ ਹੁਣ ਗੁੱਸਾ ਨਾ ਕਰਿਓ, ਮੇਰੀ ਗੱਲ ਸੁਣੋ, ਮੈਨੂੰ ਪਤਾ ਤੁਸੀਂ ਕਿਉਂ ਨਹੀਂ ਜਾਣਦੇ, ਠੀਕ ਆ ਨਾ? ਪਰ ਮਾਮੇ ਨੇ ਜੇ ਆਪ ਪੈਸੇ ਮੰਗੇ ਹੁੰਦੇ ਫਿਰ ਤਾਂ ਚਲੋ ਕੋਈ ਗੱਲ ਹੁੰਦੀ, ਹੁਣ ਉਹ ਜਦੋਂ ਮੰਗਣੀ ਨਹੀਂ ਡੇ ਤੇ ਫਿਰ ਕਿਹੜੀ ਗੱਲ ਆ?
ਕਰਨ ਬਾਰ-ਬਾਰ ਤੇਰੀ ਮਾਂ ਵੀ ਉਹ ਗੱਲਾਂ, ਤੂੰ ਵੀ ਉਹ ਗੱਲਾਂ, ਮੈਨੂੰ ਇਹ ਕੰਮ ਚੰਗਾ ਨਹੀਂ ਲੱਗਦਾ।
ਉਹ ਪਾਪਾ, ਗੱਲ ਮੈਂ
ਮੈਂ ਤੈਨੂੰ ਕਹਿ ਤਾ ਵੀ ਪੁੱਤ ਮੇਰਾ ਨਹੀਂ ਦਿਲ ਕਰਦਾ, ਨਹੀਂ ਦਿਲ ਕਰਦਾ। ਮਾਂ ਆਪਣੀ ਨੂੰ ਉੱਥੋਂ ਬੱਸੇ ਬਿਠਾ ਦੇ ਤੇ ਆਪੇ ਹੋ ਆਉਂਦੀ ਆ।
ਦਿਲ ਕਿਉਂ ਨਹੀਂ ਕਰਦਾ? ਬਾਕੀ ਰਿਸ਼ਤੇਦਾਰੀਆਂ ਕੋਲ ਜਾਣ ਨੂੰ ਜ਼ਿਆਦਾ ਦਿਲ ਕਰਦਾ, ਮਾਮੇ ਕੋਲ ਜਾਣ ਨੂੰ ਪਤਾ ਨਹੀਂ ਕਿਉਂ ਕਰਦਾ। ਹੈਂ, ਜਦੋਂ ਪੈਸੇ ਲੈਣਾ ਉਹ ਅਗਲਾ ਕੀ ਕਹੂਗਾ, ਜਦੋਂ ਪੈਸੇ ਲੈਣੇ ਸੀ ਉਦੋਂ ਤਾਂ ਬੜੀ ਛੇਤੀ ਆਉਂਦੇ ਸੀ।
ਤੇ ਦੂਜੇ ਰਿਸ਼ਤੇਦਾਰਾਂ ਕੋਲ ਮੈਂ ਕਿੰਨਾ ਕੁ ਜਾਣ ਡਿਆ ਵਾਂ।
ਉਹ ਪਾਪਾ, ਗੱਲ ਉਹ ਨਹੀਂ ਆ, ਠੀਕ ਆ ਨਾ? ਮਾਮਾ ਜੀ ਤੇ ਪਤਾ ਤੁਹਾਨੂੰ ਕਿੰਨਾ ਸਾਥ ਦਿੰਦੇ ਸਾਡਾ, ਹੈਂ? ਹੁਣ ਆਪਾਂ ਮਾੜੀ ਘੜੀ ਚ ਉਹਨਾਂ ਦਾ ਸਾਥ ਨਾ ਦੇਵਾਂਗੇ ਤੇ ਗਾਂਹ ਨੂੰ ਸਾਡੀ ਮਦਦ ਕਰਨਗੇ ਉਹ? ਇੱਕ ਬੋਲ ਤੇ ਉਹ ਪੈਸੇ ਦੇ ਗਏ ਸੀ ਘਰ ਆਣ ਕੇ, ਠੀਕ ਆ ਨਾ? ਭੂਆ ਕੋਲ ਆਪਾਂ ਪੈਸੇ ਮੰਗੇ ਸੀ, ਭੂਆ ਨੇ ਤੇ ਕੋਰੀ ਨਾ ਕਰਤੀ ਸੀ। ਹਜੇ ਤੁਹਾਡੀ ਭੈਣ ਸੀ ਉਹ, ਦੂਰ ਦਾ ਰਿਸ਼ਤਾ ਵੀ ਨਹੀਂ ਸੀ।
ਉਹ ਯਾਰ, ਜੇ ਉਹਨਾਂ ਗਾੜੀ ਪੈਸੇ ਦੇਣੇ ਹੋਣ ਤੇ ਦੇ ਦੇਣ, ਨਹੀਂ ਦੇਣੇ ਤੇ ਉਹਨਾਂ ਦੀ ਮਰਜ਼ੀ।
ਉਹ ਤੁਸੀਂ ਤੇ ਭਰਾ ਅੱਗੇ ਵੱਡੇ ਪੈਂਦੇ ਜੇ।
ਵੱਡੇ ਪੈਂਦੇ ਜੇ, ਇੱਥੇ ਇੱਕੋ ਗੱਲ ਕਰੀ ਜਾਂਦੇ ਆ ਮਾਂ ਪੁੱਤ, ਉੱਥੇ ਚੱਲੀਏ, ਉੱਥੇ ਚੱਲੀਏ।
ਰਹਿਣ ਦਿਓ
ਮੈਂ ਕਹਿਣ ਡਿਆ ਵੀ ਉਹਨੂੰ ਫੋਨ ਤੇ ਪੁੱਛ ਲੈ ਹਾਲ ਚਾਲ, ਹਾਲ ਚਾਲ ਹੀ ਪੁੱਛਣਾ ਵਾ। ਹੱਦ ਹੋਈ ਆ ਇਹਨਾਂ ਦੀ।
ਤਾਂ ਉੱਠੋ ਹਾਂ ਜਰੀ ਕੁ। ਕਿੱਡੀਆਂ ਨੀਂਦਾਂ ਚੜ੍ਹੀਆਂ ਵਾ ਤੁਹਾਨੂੰ।
ਕੀ ਹੋ ਗਿਆ, ਰੌਲਾ ਪਾਉਣ ਲੱਗ ਪਈ ਆ?
ਹੋਣਾ ਕੀ ਆ, ਜਿਹੜੇ ਕੰਮ ਤੁਹਾਡੇ ਘਰ 'ਚ ਹੁੰਦੇ ਸੀ ਨਾ, ਉਹੀ ਹੋਏ ਆ।
ਕੀ ਹੋਇਆ ਕੀ ਆ?
ਭੈਣ ਤੁਹਾਡੀ ਦਾ ਫੋਨ ਆਉਣ ਡਿਆ ਘੜੀ ਘੜੀ।
ਕੀ ਕਹਿੰਦੀ ਆ?
ਮਾਤਾ ਨੂੰ ਡਈ ਆ ਪੁੱਛਣ, ਚੂੜੀਆਂ ਲਿਆਤੀਆਂ ਵਾ, ਆਹ ਲਿਆਤਾ ਵਾ। ਹੁਣ ਉਹਦੇ ਕਲੇਜੇ ਠੰਡ ਪੈ ਗਈ ਆ, ਲਿਆਤੀਆਂ ਵਾ ਤੇ ਮੇਰੇ ਭਰਾ ਭਰਜਾਈ ਦੇ ਛਡਾਤੇ ਆ ਨਾ।
ਤੇ ਕੀ ਗੋਲੀ ਮਾਰਤੀ ਉਹਨੇ, ਚੂੜੀਆਂ ਬਾਰੇ ਪੁੱਛ ਲਿਆ ਤੇ ਆਖਰਾ ਕੀ ਆ?
ਉਹ ਤੁਸੀਂ ਵੀ ਭੈਣ ਦੇ ਬਣ ਗਏ ਜੇ।
ਭੈਣ ਦੇ ਬਣ ਗਏ ਜੇ ਤੇ ਫਲਾਣੇ ਦੇ ਬਣ ਗਏ ਜੇ।
ਮੈਂ ਤਾਂ ਤੁਹਾਡਾ ਟਾਈਮ ਸਾਰਦੀ ਰਹੀ ਵੀ ਚੱਲ ਕੋਈ ਗੱਲ ਨਹੀਂ, ਘਰ ਆਪਣਾ ਹੀ ਆ, ਭਰਾ ਕੋਲੋਂ ਲਿਆ ਕੇ ਦੇ ਦਿੰਨੀ ਆ। ਤੁਸੀਂ ਵੀ ਉਹੀ ਕੰਮ ਹੀ ਨਾ, ਮਤਲਬ ਆਪਣਾ ਕੱਢਿਆ। ਹੁਣ ਤੂੰ ਕੌਣ ਤੇ ਮੈਂ ਕੌਣ?
ਉਹ ਰਮਨ, ਏਦਾਂ ਦੀ ਗੱਲ ਕੋਈ ਨਹੀਂ ਆ। ਮੈਂ ਤੈਨੂੰ ਆਖਣ ਡਿਆ ਵੀ ਕੋਈ ਨਹੀਂ, ਦੇ ਦਿੰਨੇ ਆ, ਦੇ ਦਿੰਨੇ ਆ। ਉਹ ਤੇ ਮਾਤਾ ਨੇ ਜਿਆਦੀ ਤੰਗੀ ਦਿੱਤੀ ਸੀ ਵੀ ਚੂੜੀਆਂ ਮੇਰੀਆਂ ਲਿਆ ਕੇ ਦਿਓ।
ਮਾਤਾ ਨੇ ਤੰਗੀ ਨਹੀਂ ਦਿੱਤੀ, ਉਹ ਸਗਾਤ ਨੇ ਤੰਗੀ ਦਿੱਤੀ ਸੀ।
ਚੱਲ ਕਿਸੇ ਦੀ ਲਾ ਲਾ, ਜਾਂ ਉਹਨੇ ਦਿੱਤੀ ਜਾਂ ਉਹਨੇ ਦਿੱਤੀ ਤੇ ਹੈ ਨਾ ਕਿਸੇ ਨੇ ਨਾ।
ਰੋਜ਼ ਫੋਨ ਆ ਜਾ, ਰੋਜ਼ ਫੋਨ ਆ ਜਾ, ਕੀ ਕਰਨ ਡਏ ਜੇ, ਛਡਾ ਕੇ ਲਿਆਂਦੀਆਂ ਨਹੀਂ ਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾਂ, ਉਹਦੀ ਅੱਖ ਚੂੜੀਆਂ ਤੇ ਤੇ ਟਾਪਸਾਂ ਤੇ ਆ। ਜੇ ਕਿਤੇ ਇਹ ਸਮਾਨ ਉਹ ਲੈ ਗਈ ਨਾ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂਗਾ। ਉਹਦੇ ਪਿੰਡ ਜਾ ਕੇ ਉਹਦੀ ਗੁੱਤਨੀ ਘੁਮਾ ਕੇ ਆਉਂਗੀ ਮੈਂ।
ਤੂੰ ਐਵੇਂ ਘੁਮਾ ਆਉਂਗੀ?
ਤੇ ਘੁਮਾਉਣੀ ਨੀ ਗੀ?
ਉਹ ਬੀਜੀ ਉਹਨੂੰ ਦਵੇ ਨਾ ਦਵੇ।
ਕਿਉਂ ਦਵੇ? ਦਿਨਾਂ ਵਾਰਾਂ ਤਾਂ ਸਭ ਕੁਝ ਦਿੱਤਾ ਵਾ। ਮੁੰਡਾ ਉਹਦਾ ਵਿਆਹੁਣ ਵਾਲਾ ਹੋਇਆ ਵਾ, ਭਲਕੇ ਉਹਨੂੰ ਕੁਝ ਨਹੀਂ ਪਾਉਣਾ? ਜੋ ਕੁਝ ਹੈਗਾ ਨਾ ਘਰ, ਢੋ ਦੋ ਉੱਥੇ ਹੀ।
ਉਹ ਤੂੰ ਤੇ ਐਵੇਂ ਪਾਗਲਾਂ ਦੀ ਮਰੀ ਜਾਂਦੀ, ਇੱਕੋ ਗੱਲਾਂ ਕਰੀ ਜਾਂਦੀ।
ਨਾ ਮੈਂ ਪਾਗਲ ਹੋ ਗਈ ਆ? ਤੁਸੀਂ ਸਾਰਾ ਟੱਬਰ ਨਾ ਬੜਾ ਚੁਸਤ ਚਲਾਕ ਜੇ, ਚਾਤਰ ਜੇ ਤੁਸੀਂ।
ਕੀ ਚਾਤਰਪੁਣਾ ਵੇਖਿਆ ਤੂੰ?
ਇਹੋ ਹੀ ਚਾਤਰਪੁਣਾ ਵੀ ਜੋ ਇੱਥੇ ਹੈਗਾ ਵਾ ਉਹ ਲੈ ਜਾਈਏ। ਪਰ ਮੈਂ ਹੁਣ ਨਹੀਂ ਇਹ ਕੰਮ ਹੋਣ ਦੇਣਾ। ਮੈਂ ਬੜਾ ਚਿਰ ਜਰਿਆ ਵਾ, ਹੁਣ ਮੇਰਾ ਵੀ ਇਹ ਘਰ ਵਾ, ਮੇਰਾ ਵੀ ਮੁੰਡਾ ਵਿਆਹੁਣ ਵਾਲਾ ਹੋਇਆ ਵਾ। ਜਦੋਂ ਆਉਂਦੀ ਆ ਕਪੱਤ ਪਾ ਕੇ ਚਲ ਜਾਣਾ। ਹੁਣ ਤੁਸੀਂ ਆਂਦੇ ਜੇ ਤੇਰੇ ਪੇਕੇ ਨਹੀਂ ਜਾਣਾ, ਕੀ ਗੱਲ ਵਾ? ਉਹਦਾ ਕਰਕੇ ਮੇਰੇ ਪੇਕੇ ਛੁੱਟ ਜਾਣ ਹੁਣ?
ਮੈਂ ਉਹਦੇ ਕਰਕੇ ਨਹੀਂ ਕਹਿਣ ਡਿਆ, ਨਾ ਉਹਨੇ ਮੈਨੂੰ ਕਿਹਾ ਵਾ ਵੀ ਵੀਰ ਉੱਥੇ ਜਾ ਨਾ ਜਾ।
ਮੈਨੂੰ ਕੀ ਪਤਾ ਫੋਨ ਤੇ ਆਉਂਦਾ ਵਾ, ਕਿਹਾ ਕਿ ਨਹੀਂ ਕਿਹਾ। ਮੇਰੇ ਸਾਹਮਣੇ ਸੱਚੇ ਹੁੰਦੇ ਜੇ।
ਕੋਈ ਮਤਲਬ ਦੀ ਗੱਲ ਕਰਿਆ ਕਰ ਮੇਰੇ ਲਾਗੇ ਆਣ ਕੇ, ਮੈਂ ਤਾਂ 10 ਮਿੰਟ ਸੌਣਾ ਸੀ।
ਮੈਂ ਮਤਲਬ ਦੀ ਕੀਤੀ ਆ। ਮਤਲਬ ਦੀ ਸੁਣਨ ਦੀ ਨਾ ਤੁਹਾਨੂੰ ਆਦਤ ਨੀ ਗੀ ਹੈਗੀ, ਤੁਹਾਨੂੰ ਝੂਠੀਆਂ ਸੱਚੀਆਂ ਭੈਣ ਦੀਆਂ ਸੁਣਨ ਦੀ ਆਦਤ ਹੈਗੀ ਆ।
ਉਹ ਤਾਂ ਮੈਨੂੰ ਉਹਨੇ ਕਦੀ ਫੋਨ ਹੀ ਨਹੀਂ ਕੀਤਾ ਵੀ ਹੈਗੇ ਜੇ ਕਿ ਹੈ ਨਹੀਂ।
ਏਦਾਂ ਕਰੋ, ਮਾਂ ਪੁੱਤ ਨਾ ਗੱਡੀ ਫੜੋ ਜਾਂ ਮੋਟਰਸਾਈਕਲ ਫੜੋ ਤੇ ਬੰਨੋ ਸਮਾਨ ਤੇ ਦਵਾ ਦਵ ਜਾ ਕੇ ਤੇ ਉੱਥੇ ਪਹੁੰਚਾਓ ਵੀ ਆਹ ਲੈ ਲੱਲਾ, ਉਹਦੇ ਕਲੇਜੇ 'ਚ ਵੀ ਠੰਡ ਪੈ ਜੇ।
ਯਾਰ ਤੂੰ ਆਪਣੀਆਂ ਮਾਰੀ ਜਾਣ ਡਈ ਆ, ਚੂੜੀਆਂ ਛਡਾ ਕੇ ਲੈ ਆਂਦੀਆਂ, ਉਹ ਮੰਮੀ ਬੀਜੀ ਕੋਲ ਹੀ ਪਈਆਂ ਵਾ।
ਉਹਦਾ ਘੜੀ ਘੜੀ ਫੋਨ ਕਰਨ ਦਾ ਕੀ ਮਤਲਬ ਹੋਇਆ?
ਤੇ ਜੇ ਉਹਨੇ ਪੁੱਛ ਹੀ ਲਿਆ ਤੇ ਫੇਰ ਆਖਰ ਆ ਗਈ ਆ।
ਛਡਾਈਆਂ ਨਹੀਂ, ਕਿਉਂ ਪੁੱਛਿਆ ਨੇ? ਸਾਡਾ ਘਰ ਵਾ, ਅਸੀਂ ਗਹਿਣੇ ਪਾਈਏ, ਅਸੀਂ ਛਡਾਈਏ, ਉਹ ਕੌਣ ਆ?
ਕੌਣ ਆ ਇੱਥੇ ਆਣ ਕੇ ਰੌਲਾ ਡੈ ਪਈ ਪਾਉਣ, ਜਾ ਭੱਜ ਇੱਥੋਂ।
ਮੈਂ ਰੌਲਾ ਏਦਾਂ ਹੀ ਪਾਉਣਾ ਵਾ।
10 ਮਿੰਟ ਸੌਣਾ ਸੀ ਤੇ।
ਸੁਣੀ ਨਾ ਮੇਰੀ ਗੱਲ, ਨੀਂਦਾਂ ਤੇ ਬੜੀਆਂ ਚੜੀਆਂ ਵਾ। ਜਦੋਂ ਸੱਚੀ ਗੱਲ ਕਹੀਏ ਨਾ, ਫੇਰ ਤੇ ਬੜੀਆਂ ਮਿਰਚਾਂ ਲੱਗਦੀਆਂ, ਫੇਰ ਤੇ ਇਹੋ ਗੱਲ ਕਹਿਣੀ ਆ, ਭੱਜ ਜਾ ਮੇਰੇ ਲਾਗੋਂ।
ਦੱਸ ਜੇ ਉਹਨੇ ਪੁੱਛ ਹੀ ਲਿਆ ਬੀਜੀ ਨੂੰ ਵੀ ਬੀਬੀ ਲੈ ਆਂਦੀਆਂ ਛਡਾ ਕੇ, ਤੇ ਆਖਰ ਕਿੱਧਰ ਦੀ ਆ ਗਈ, ਇਹਦੇ ਵਿੱਚ ਬੋਲਣ ਵਾਲੀ ਕਿਹੜੀ ਗੱਲ ਵਾ?